ਮੈਂ ਡੀਐਸਪੀ ਫਗਵਾੜਾ ਇਸ ਮੈਸੇਜ ਰਾਹੀਂ ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਪੈਂਦੇ ਪੀਜੀ ਓਨਰਸ ਨੂੰ ਅਪੀਲ ਕਰਦਾ ਹਾਂ ਕਿ ਉਹ ਉਹਨਾਂ ਦੇ ਪੀਜੀਜ਼ ਦੇ ਵਿੱਚ ਜਿਹੜੇ ਸਟੂਡੈਂਟਸ ਰਹਿ ਰਹੇ ਆ, ਉਹਨਾਂ ਦਾ ਜਿਹੜਾ ਪ੍ਰੋਪਰ ਜਿਹੜਾ ਰਿਕਾਰਡ ਉਹ ਮੇਨਟੇਨ ਕਰਕੇ ਰੱਖਣ। ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਆਧਾਰ ਕਾਰਡ ਤੇ ਬਾਕੀ ਰਿਲੇਟਡ ਜਿਹੜੇ ਡਾਕੂਮੈਂਟਸ ਆ, ਉਹਨਾਂ ਦਾ ਰਜਿਸਟਰ ਮੇਨਟੇਨ ਕਰਕੇ ਤੇ ਨਾਲ ਹੀ ਜਿਹੜਾ ਇੱਕ ਪਰਫਾਰਮਾ ਅਸੀਂ ਪੀਜੀ ਓਨਰਸ ਨੂੰ ਦਿੱਤਾ ਹੋਇਆ ਕਿ ਉਹਦੇ 'ਚ ਸਾਰੀ ਇਹਨਾਂ ਦੀ ਜਾਣਕਾਰੀ ਫੁੱਲਫਿਲ ਕਰਕੇ ਤੇ ਉਹ ਕੰਸਰਨ ਜਿਹੜਾ ਪੁਲਿਸ ਸਟੇਸ਼ਨ ਤੇ ਚੌਂਕੀ ਜਿਹੜੀ ਆ ਉਹਦੇ ਵਿੱਚ ਭੇਜਣ। ਇਸ ਤੋਂ ਇਲਾਵਾ ਜਿਹੜੇ ਫੋਰਨਰ ਜਿਹੜੇ ਸਟੂਡੈਂਟਸ ਆ, ਉਹਨਾਂ ਦਾ ਪਾਸਪੋਰਟ ਤੇ ਨਾਲ ਹੀ ਉਹਨਾਂ ਦਾ ਵੀਜ਼ਾ, ਉਹਨਾਂ ਦੀ ਜਿਹੜੀ ਟੋਟਲ ਜਿਹੜਾ ਰਿਕਾਰਡ ਨੂੰ ਮੇਨਟੇਨ ਕਰਨ ਤੋਂ ਬਾਅਦ ਇੱਕ ਪਰਫਾਰਮੇ ਦੇ ਵਿੱਚ ਉਹਨਾਂ ਦਾ ਜਿਹੜਾ ਵੀਜ਼ੇ ਦਾ ਟਾਈਮ ਹੈ, ਸਮਾਂ ਆ, ਉਹ ਜਿਹੜਾ ਨਾਲ ਉਸ ਪਰਫਾਰਮੇ ਦੇ ਵਿੱਚ ਭਰ ਕੇ ਭੇਜਣ, ਤਾਂ ਕਿ ਜਿਹੜਾ ਓਵਰਸਟੇ ਜਿਹੜਾ ਕਿਸੇ ਵੀ ਸਟੂਡੈਂਟਸ ਦਾ ਹੁੰਦਾ ਤੇ ਉਸ ਦੀ ਜਾਣਕਾਰੀ ਜਿਹੜੀ ਆ ਉਹ ਪੁਲਿਸ ਸਟੇਸ਼ਨ ਤੇ ਪਹੁੰਚ ਜਾਏ। ਇਸ ਤੋਂ ਇਲਾਵਾ ਲਾਅ ਗੇਟ ਦੇ ਲਾਗੇ ਇੱਕ ਸੇਫ ਤੇ ਕੰਫਰਟੇਬਲ ਜਿਹੜਾ ਐਨਵਾਇਰਮੈਂਟ ਦੇਣ ਲਈ ਮੇਰੀ ਇੱਕ ਅਪੀਲ ਹੈ ਕਿ ਇਸ ਨੂੰ ਜਿਹੜਾ ਸੈਗਰੀਗੇਟ ਕਰ ਲਿਆ ਜਾਵੇ। ਉਹ ਜਿਹੜੇ ਆਪਣਾ ਇਹਨਾਂ ਦੀ ਪੀਜੀਜ਼ ਆ, ਉਹਦੇ ਵਿੱਚ ਗਰਲਸ ਪੀਜੀਜ਼ ਤੇ ਬॉयਜ਼ ਪੀਜੀਜ਼ ਜਿਹੜੇ ਆ ਉਹ ਅਲੱਗ-ਅਲੱਗ ਹੋਣ, ਔਰ ਜਿਹੜੀਆਂ ਗਰਲਸ ਪੀਜੀਜ਼ ਆ ਉਹਦੇ ਵਿੱਚ ਪ੍ਰੋਪਰ ਸੀਸੀਟੀਵੀ ਕੈਮਰੇ ਤੇ ਵਾਰਡਨਸ ਰੱਖੇ ਜਾਣ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ ਜਿਹਦੇ ਕਾਰਨ ਅਗਾਂਹ ਅੱਗੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆਵੇ। Thank you, ਧੰਨਵਾਦ।